So hello guys, welcome back to my YouTube channel. I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਹਾਂ। ਤੇ ਅੱਜ ਹੈਗਾ karwachauth ਤੇ ਇਹ ਹੈਗੀ ਆ ਮੇਰੀ ਲੁੱਕ karwachauth ਦੀ। ਤੇ ਗਾਇਸ, ਹੁਣ ਮੈਂ ਜਾ ਰਹੀ ਹਾਂ ਮੰਦਿਰ 'ਚ ਕਥਾ ਸੁਣਨ ਤੇ ਚਲੋ ਮੈਂ ਤੁਹਾਨੂੰ ਦਿਖਾਨੀ ਆ ਉੱਥੇ ਜਾ ਕੇ।
ਯਾਰ ਏਦਾਂ ਨਹੀਂ ਹੁੰਦਾ।
ਚਲੋ ਉੱਥੇ ਮੰਦਿਰ 'ਚ ਲੈ ਲਾਂਗੇ, ਉਹਨਾਂ ਨੂੰ ਪੁੱਛਾਂਗੇ ਪੂਜਾ ਦੀਦੀ ਨੂੰ।
ਪੂਜਾ ਜੀ ਆਇਓ।
ਸਤਿ ਸ਼੍ਰੀ ਅਕਾਲ ਭਾਜੀ।
ਬੋਲ ਦੋ ਜੀ, ਕਿਸੇ ਨੂੰ ਆਉਂਦਾ ਤਾਂ ਬੋਲ ਦੋ।
ਕੋਲੀ ਕਰ, ਕੋਲੀ ਚ ਰੱਖ ਕੇ ਫੜਾ।
देना। बहन जब भाइयों से विदा हुई तो रास्ते में जो भी मिला उसने यह आशीष दी कि तुम सात भाइयों की बहन हो, तुम्हें भाइयों भाई सुखी रहे और तुम उसका
ਬੋਲਦੇ ਆ ਨਾ, ਬੋਲੋ ਨਾ। ਆਪਣੀ ਆਪਣੀ ਥਾਲੀ ਲਾ ਲਿਆ ਕਰੋ ਮੱਥੇ।
ਮੈਂ ਆ ਗਈ ਸੀਗੀ ਕਥਾ ਸੁਣ ਕੇ ਤੇ ਹੁਣ ਮੈਂ ਕਿਚਨ ਦੇ ਵਿੱਚ ਆ। ਅੰਸ਼ੂ ਚੱਲਾ ਦੁੱਧ ਲੈਣ ਤੇ ਗਿੱਲ ਸਾਹਿਬ ਲੱਗੇ ਹੋਏ ਆ ਤੁੜਕੇ ਦਾ ਸਮਾਨ ਕੱਟਣ, ਦਾਲ ਨੂੰ ਤੁੜਕਾ ਲਗਾਉਣਾ। ਇੱਧਰ ਮੈਂ ਬਣਾ ਲਏ ਹੋਏ ਆ ਰਾਈਸ, ਬਣਾ ਕੇ ਗਈ ਸੀਗੀ ਤੇ ਗਿੱਲ ਸਾਹਿਬ ਲੱਗੇ ਆ ਦਾਲ ਨੂੰ ਤੁੜਕਾ ਲਾਉਣ। ਮਾਂਹ ਛੋਲਿਆਂ ਦੀ ਦਾਲ ਧਰੀ ਆ, ਬਣਾਈ ਆ ਆਪਾਂ, ਬਸ ਤੁੜਕਾ ਰਹਿ ਗਿਆ ਲਾਉਣ ਵਾਲਾ, ਕਿਉਂਕਿ ਮੈਂ ਕੱਟਣਾ ਵੱਟਣਾ ਨਹੀਂ ਸੀਗਾ, ਇਸ ਲਈ ਗਿੱਲ ਸਾਹਿਬ ਕੱਟ ਰਹੇ ਆ।
मतलब ये इधर है ना, पहाड़ी
ਚਲੋ ਜੀ, ਠੀਕ ਆ ਗਾਇਸ, ਸਾਡੇ ਵਲੌਗ ਨੂੰ ਦਿਓ ਪੂਰਾ ਪਿਆਰ। Okay, bye.